ਤਾਂ ਮੈਨੂੰ ਤਾਂ ਸਵੇਰੇ ਫੋਨ ਆਇਆ ਸੈਕਟਰੀ ਦਾ ਬਈ ਗੱਲੇ ਦਾ ਘੋਰੀ ਸਰਕਾਰ ਦਾ ਤਾਲਾ ਤੋੜ ਕੇ ਪੈਸੇ ਲੈ ਗਏ। ਜਦ ਇੱਥੇ ਆ ਕੇ ਦੇਖਿਆ ਤੇ ਇਹ ਦੱਸ ਰਹੇ ਸੀ ਵੀ ਬਾਹਰਲੇ ਗੇਟ ਨੂੰ ਵੀ ਤਾਲਾ ਲੱਗਾ ਹੋਇਆ ਸੀ ਤੇ ਪਰਲੇ ਗੇਟ ਨੂੰ ਵੀ ਤਾਲਾ ਲੱਗਾ ਹੋਇਆ ਸੀ। ਤੇ ਅੰਦਰਲਾ ਤਾਲਾ ਹੈਂ?
ਫਿਰ ਸਰ ਚੋਰੀ ਕਿੱਦਾਂ ਹੋ ਗਈ? ਚੋਰੀ ਕਿੱਦਾਂ ਹੋ ਗਈ?
ਇਹ ਤਾਂ ਹੁਣ ਜਿਹੜਾ ਫੜਿਆ ਜਾਊਗਾ ਉਹੀ ਦੱਸੂਗਾ ਨਾ। ਚਾਬੀ ਡੁਪਲੀਕੇਟ ਵੀ ਬਣਾ ਸਕਦੇ ਆ ਜਾਂ ਫਿਰ ਚਾਬੀਆਂ ਉਹਨਾਂ ਕੋਲ ਹੋਣੀਆਂ।
ਤਿੰਨ ਵਾਰੀ ਪਹਿਲਾਂ ਤੋੜ ਕੇ ਲੈ ਗਏ। ਮੈਂ ਤਾਂ ਬਾਬਿਆਂ ਨੂੰ ਇਹੀ ਫਰਿਆਦ ਕਰਦਾ ਵੀ ਤੁਸੀਂ ਅੱਖਾਂ ਮੀਟ ਕੇ ਸੁੱਤੇ ਪਏ ਆ, ਅੱਖਾਂ ਖੋਲੋ, ਉਹਨਾਂ ਨੂੰ ਨਸੀਹਤ ਆਵੇ, ਉਹਨਾਂ ਨੂੰ ਕੁਛ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਬਾਬੇ ਦਾ ਤਾਲਾ ਕਿੱਦਾਂ ਤੋੜੀਦਾ, ਸ਼ਕਤੀ ਦਿਖਾਵੇ ਬਾਬਾ ਆਪਣੀ।
ਚਾਬੀਆਂ ਤੁਹਾਡੇ ਕੋਲ ਹੁੰਦੀਆਂ? ਚਾਬੀਆਂ ਤੁਹਾਡੇ ਕੋਲ ਵੀ ਹੁੰਦੀਆਂ?
ਚਾਬੀਆਂ ਅਸੀਂ ਹੁਣ ਲਈਆਂ ਸੀ
ਆ ਤਾਂ ਹੁਣੀ ਚੋਰੀ ਹੋਈ।
ਇਹ ਹੁਣੀ ਇਹ ਕਹਿੰਦੇ ਹੁਣੀ ਚੋਰੀ ਹੋਈ, ਰਾਤ ਨੂੰ ਚੋਰੀ ਹੋਈ ਕੱਲ।
ਆ ਹੁਣੇ। ਉਹ ਇਹ ਤਾਂ ਸਾਨੂੰ ਪਤਾ ਸੀ ਕੰਮ ਹੋ ਜਾਣਾ ਹੈਗਾ।
ਉਹ ਕਿੱਦਾਂ ਪਤਾ? ਉਹ ਕਿੱਦਾਂ, ਇੱਕ ਮਿੰਟ, ਕਿੱਦਾਂ ਪਤਾ?
ਉਹ ਮੁੰਡੇ ਨੂੰ ਮੈਂ ਕਿਹਾ ਸੀ ਇੱਥੇ ਪਈ ਰਾਤ ਨੂੰ, ਪਤਾ ਕਿ ਸ਼ਰਾਰਤਬਾਜ਼ੀ ਹੋਣੀ ਹੋਣੀ ਹੈ।
ਇੱਥੇ ਰਹਿੰਦੇ ਆ ਬੰਦੇ, ਉਹ ਕਹਿੰਦੇ ਜੀ ਅਸੀਂ 20 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਅਸੀਂ 50 ਸਾਲ ਹੋ ਗਏ।
ਨਹੀਂ, ਸੇਵਾ ਤਾਂ ਚੰਗੀ ਗੱਲ ਹੈ ਕਰਨੀ, ਪਰ ਇਹ ਗੁੰਡਾਗਰਦੀ ਦਾ ਕੀ ਮਤਲਬ ਹੁੰਦਾ?
ਪਰ ਉਹ ਟਰਸਟ ਜਿਹੜਾ ਸਾਡਾ ਬਣਿਆ ਜੀ, ਉਹ ਕਹਿੰਦੇ ਅਸੀਂ ਨਹੀਂ ਤੁਹਾਨੂੰ ਮੰਨਦੇ ਟਰਸਟ ਨੂੰ, ਸਾਡੀ ਜੀ ਅਸੀਂ ਸੇਵਾ ਕਰਦੇ। ਮੈਂ ਕਿਹਾ ਕਰਦੇ ਤੁਸੀਂ ਸੇਵਾ ਠੀਕ ਆ, ਤੇ ਤੁਸੀਂ ਪੈਸੇ ਨਾ ਨਾ ਲਵੋ ਗੱਲੇ 'ਚ।
20 ਸਾਲ ਹੋ ਗਏ ਇਹ ਕਹਿੰਦੇ ਅਸੀਂ ਸਾਨੂੰ ਬੈਠਿਆਂ ਨੂੰ ਇੱਥੇ। 10 ਵਾਰੀ ਇਹਨਾਂ ਨੇ ਗੱਲਾ ਤੜਵਾਤਾ ਰਲ ਕੇ, 10 ਵਾਰੀ ਰਲ ਕੇ ਇਹਨਾਂ ਨੇ ਗੱਲਾ ਤੜਵਾਤਾ। ਹੁਣ ਜੇ ਅਸੀਂ ਟਰਸਟ ਬਣਾ ਕੇ ਆਪਣਾ ਨਵਾਂ, ਉਹ ਦੇਖੋ ਸਾਡਾ ਕੈਮਰੇ ਵੀਡੀਓ ਮਾਰੋ ਉਧਰ ਕੈਮਰਾ, ਸਾਡਾ ਟਰਸਟ ਦਾ ਉਹ ਲੱਗਿਆ ਹੋਇਆ, ਬੋਰਡ ਲੱਗਿਆ ਹੋਇਆ, ਉਹ ਸਾਡੇ ਮੈਂਬਰ ਆ। ਇਹ ਜਿਹੜੇ ਬੈਠੇ ਤੇ ਧੱਕੇ ਨਾਲ ਨਜਾਇਜ਼ ਬੈਠੇ ਹੋਏ ਟਰਸਟ ਦੇ ਬਣੇ ਹੋਏ ਸੇਵਾਦਾਰ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਯੂਐਮ ਬੇਰੀ Ludhiana ਦੇ ਸ਼ਿਵਪੁਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅਘੋਰੀ ਦਰਬਾਰ ਦੇ ਵਿੱਚ ਜਿਹੜੀ ਹੈ ਚੋਰੀ ਹੁੰਦੀ ਹੈ, ਚੋਰੀ ਦਾ ਮਾਮਲਾ ਸਾਹਮਣੇ ਆਉਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲੱਖ ਤੋਂ 1.5 ਲੱਖ ਦੀ ਜਿਹੜੀ ਹੈ ਗੁੱਲਕ ਦੇ ਵਿੱਚੋਂ ਚੋਰੀ ਹੁੰਦੀ ਹੈ। ਚੇਅਰਮੈਨ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਸ਼ੁਭ ਨਾਮ ਕੀ ਆਪਣਾ?
ਸੀਤਾਰਾਮ ਸ਼ੰਕਰ ਜੀ।
ਸਰ, ਕੀ ਵਾਕਿਆ ਭਾਣਾ ਅੱਜ?
ਵਾਕਿਆ ਤਾਂ ਮੈਨੂੰ ਤਾਂ ਸਵੇਰੇ ਫੋਨ ਆਇਆ ਸੈਕਟਰੀ ਦਾ ਬਈ ਗੱਲੇ ਦਾ ਘੋਰੀ ਸਰਕਾਰ ਦਾ ਤਾਲਾ ਤੋੜ ਕੇ ਪੈਸੇ ਲੈ ਗਏ। ਜਦ ਇੱਥੇ ਆ ਕੇ ਦੇਖਿਆ ਤੇ ਇਹ ਦੱਸ ਰਹੇ ਸੀ ਵੀ ਬਾਹਰਲੇ ਗੇਟ ਨੂੰ ਵੀ ਤਾਲਾ ਲੱਗਾ ਹੋਇਆ ਸੀ ਤੇ ਪਰਲੇ ਗੇਟ ਨੂੰ ਵੀ ਤਾਲਾ ਲੱਗਾ ਹੋਇਆ ਸੀ ਤੇ ਅੰਦਰਲਾ ਤਾਲਾ ਹੈਂ?
ਜੀ, ਫਿਰ ਸਰ ਚੋਰੀ ਕਿੱਦਾਂ ਹੋ ਗਈ? ਚੋਰੀ ਕਿੱਦਾਂ ਹੋ ਗਈ?
ਇਹ ਤਾਂ ਹੁਣ ਜਿਹੜਾ ਫੜਿਆ ਜਾਊਗਾ ਉਹੀ ਦੱਸੂਗਾ ਨਾ। ਚਾਬੀ ਡੁਪਲੀਕੇਟ ਵੀ ਬਣਾ ਸਕਦੇ ਆ ਜਾਂ ਫਿਰ ਚਾਬੀਆਂ ਉਹਨਾਂ ਕੋਲ ਹੋਣੀਆਂ।
ਜੀ ਸਰ, ਕਿੰਨੇ ਕੁ ਤਾਲੇ ਲੱਗੇ ਹੋਣੇ ਆ ਇਹਦੇ ਦਰਬਾਰ ਦੇ ਵਿੱਚ?
ਦੋ ਤਾਲੇ।
ਦੋ ਤਾਲੇ, ਇੱਕ ਬਾਹਰ ਇੱਕ ਦੂਸਰੇ ਗੇਟ।
ਇਹ ਸਰ ਪਹਿਲਾਂ ਵੀ ਤਿੰਨ ਵਾਰੀ ਇੱਥੇ ਤਾਲੇ ਟੁੱਟ ਗਏ ਤੇ ਤੀਜੀ ਵਾਰੀ ਹੁਣ ਤਾਲਾ ਟੁੱਟ ਗਿਆ। ਪਹਿਲਾਂ ਵੀ ਇੱਥੇ ਸਾਡਾ ਟਰਸਟ ਰਜਿਸਟਰ ਆ, ਅਸੀਂ ਥਾਣੇ ਵੀ ਕੰਪਲੇਂਟ ਦਿੱਤੀ ਸੀਗੀ ਵੀ ਇੱਦਾਂ ਕਰਕੇ ਗੁੰਡਾਗਰਦੀ ਹੋ ਰਹੀ ਆ। ਇਹਨਾਂ ਨੇ ਸ਼ਰੇਆਮ ਦਿਨ ਨੂੰ ਬੁਲਾ ਕੇ ਮਿਸਤਰੀ ਤਾਲਾ ਤੋੜ ਦਿੱਤਾ, ਤਾਲਾ ਕੱਢ ਦਿੱਤਾ, ਆਪਣਾ ਤਾਲਾ ਲਾ ਦਿੱਤਾ ਇਹਨਾਂ ਨੇ।
ਕੋਈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਫੁਟੇਜ?
ਜਦੋਂ ਪਹਿਲਾਂ ਇਹਨਾਂ ਨੇ ਦਿਨ ਨੂੰ ਤੋੜਿਆ ਉਦੋਂ ਹੈਗੀਆਂ ਕੈਦ ਜੀ।
ਇਹਨਾਂ ਦੇ ਮੋਬਾਈਲ 'ਚ ਹੈਗੀ।
ਤੇ ਜਿਹੜਾ ਅੱਜ ਦਾ ਵਾਕਿਆ ਹੈ, ਅੱਜ ਦੇ ਵਾਕਿਆ 'ਚ ਦਾ ਨਹੀਂ ਪਤਾ, DVD 'ਚ ਹੋਊਗਾ, ਉਹ ਚੈੱਕ ਕਰਾਉਣ ਲਈ ਭੇਜਿਆ।
ਆ DVD ਚ ਹੋਊਗਾ।
ਜੇ ਉਹਦੇ 'ਚ ਕੋਈ ਬੰਦਾ ਆ ਗਿਆ ਤਾਂ ਅਸੀਂ ਪੁਲਿਸ ਨੂੰ ਦੱਸਾਂਗੇ। ਬਾਕੀ ਅਸੀਂ ਨਾਂ ਦੱਸ ਦਿੱਤੇ ਆ ਪੁਲਿਸ ਨੂੰ ਵੀ ਫਲਾਨੇ ਬੰਦਿਆਂ ਨੇ ਧੱਕਾ ਕੀਤਾ ਇੱਥੇ।
ਦੱਸ ਸਕਦੇ ਹੋ ਕਿ ਚੋਰੀ ਕਿੱਥੋਂ ਹੋਈ ਹੈ, ਕਿੱਥੋਂ ਪੈਸੇ ਕੱਢੇ ਗਏ ਹੈ?
ਹਾਂਜੀ, ਆਹ ਗੱਲਾ ਜੀ, ਆਹ ਗੇਟ ਖੁੱਲ੍ਹਾ ਰਹਿੰਦਾ ਜੀ।
ਕਿੱਥੋਂ? ਹਾਂਜੀ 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 ਹਾਂਜੀ।
ਆਹ ਗੱਲਾ ਆਹ ਤੁਹਾਡੇ ਸਾਹਮਣੇ ਆ, ਤੋੜ ਕੇ ਇਹਦੇ 'ਚੋਂ ਸਾਰੀ ਮਾਇਆ ਲੈ ਗਿਆ ਬਾਬੇ ਦੀ।
ਪਰ ਇਹਨੂੰ ਤਾਂ ਬੜਾ ਮਜ਼ਬੂਤ ਤਾਲਾ ਲਾਇਆ ਜਾਂਦਾ ਵਾ ਗੁੱਲਕ ਨੂੰ, ਤੇ ਬੜਾ ਸੇਫਟੀ ਨਾਲ ਰੱਖਿਆ ਜਾਂਦਾ ਵਾ।
ਹਾਂਜੀ ਹਾਂਜੀ
ਕੀ ਇਹ ਭਗਵਾਨ ਦੇ ਘਰ ਦੇ ਵਿੱਚ ਹੀ ਚੋਰੀ ਕੀਤੀ ਗਈ ਹੈ?
ਹਾਂਜੀ, ਇਹ ਵਿੱਚ ਬੰਦੇ ਰਲੇ ਹੋਏ ਆ, ਜਿਹਨਾਂ ਕੋਲ ਚਾਬੀਆਂ ਬਾਹਰਲੀਆਂ, ਉਹ ਨਾਲ ਹੋਊਗੇ।
ਨਹੀਂ, ਕਿਸੇ ਨੂੰ ਚਾਬੀ ਦਿੱਤੀ ਹੋਈ ਹੈ ਕਿ?
ਹਾਂਜੀ, ਇੱਥੇ ਜਿਹੜੇ ਰਹਿੰਦੇ ਰਾਤ ਨੂੰ ਸੌਂਦੇ ਆ, ਉਹਨਾਂ ਦੇ ਨਾਂ ਤਾਂ ਮੈਨੂੰ ਪਤਾ ਨਹੀਂ।
ਕੀ ਨਾਮ ਕੀ ਉਹਨਾਂ ਦਾ, ਕੋਈ ਦੱਸ ਸਕਦੇ ਹੋ?
ਇਹ ਭਗਤ ਕਹਿੰਦੇ ਜੀ ਸੇਵਾ ਕਰਦਿਆਂ ਨੂੰ ਸਾਨੂੰ 20 ਸਾਲ ਹੋ ਗਏ, 25।
ਪਰ ਸੇਵਾ ਕਰਨ ਵਾਲੇ ਚੋਰੀ ਕਰਨਗੇ?
ਹਾਂ, ਇੱਦਾਂ ਹੀ ਆ ਜੀ, ਇੱਥੇ ਉਹ ਦੂਜੇ ਕੰਮ ਚੱਲਦੇ ਆ। ਹੁਣ ਚਲੋ ਅਸੀਂ ਬਾਬਿਆਂ ਦੇ ਦਰਬਾਰ 'ਚ ਖੜ੍ਹ ਕੇ ਉਹ ਨਹੀਂ ਦੱਸਣਾ ਚਾਹੁੰਦੇ, ਬਾਬਿਆਂ ਦੀ ਬਦਨਾਮੀ ਆ, ਅਤੇ ਇਹ ਉਹੋ ਹੀ ਕਰ ਸਕਦੇ ਆ।
ਕਿੱਦਾਂ ਦੇ ਕੰਮ ਚੱਲਦੇ ਆ? ਜੀ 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 ਜੀ।
ਉਹ ਨਾਲ ਰਲ ਕੇ ਉਹਨਾਂ ਨੇ ਕੀਤਾ, ਤਾਲੇ ਖੋਲ੍ਹ ਕੇ ਇਹ ਤਾਲਾ ਤੋੜਿਆ ਗਿਆ।
ਪਰ
ਹਾਂ
ਬੰਦੇ ਇੱਥੇ ਮੌਜੂਦ ਨੇ ਉਹ?
ਹਾਂ, ਦੋ ਤਿੰਨ ਬੰਦੇ ਇੱਥੇ ਰਾਤ ਨੂੰ ਮੌਜੂਦ ਹੁੰਦੇ ਆ ਜਿਹਨਾਂ ਕੋਲ ਚਾਬੀ।
ਪਰ ਦੇਖਿਆ ਜਾਵੇ ਬੜੀ ਪਵਿੱਤਰ ਸਥਾਨ 'ਤੇ ਮੈਂ ਖੜ੍ਹਾ ਵਾਂ, ਤੁਸੀਂ ਵੀ ਸਾਰੇ, ਪਰ ਇੰਨੀ ਵੱਡੀ ਜਿਹੜੀ ਚੋਰੀ ਹੈ, ਕੋਈ ਕਰ ਵੀ ਸਕਦਾ, ਕੋਈ ਸੋਚ ਵੀ ਸਕਦਾ ਹੋਊਗਾ।
ਹਾਂਜੀ ਸਰ, ਸੋਚਦੇ ਆ, ਕਰਦੇ ਵੀ ਆ। ਦੋ ਵਾਰੀ ਤਿੰਨ ਵਾਰੀ ਪਹਿਲਾਂ ਤੋੜ ਕੇ ਲੈ ਗਏ। ਮੈਂ ਤਾਂ ਬਾਬਿਆਂ ਨੂੰ ਇਹੀ ਫਰਿਆਦ ਕਰਦਾ ਵੀ ਤੁਸੀਂ ਅੱਖਾਂ ਮੀਟ ਕੇ ਸੁੱਤੇ ਪਏ ਆ, ਅੱਖਾਂ ਖੋਲ੍ਹੋ, ਉਹਨਾਂ ਨੂੰ ਨਸੀਹਤ ਆਵੇ, ਉਹਨਾਂ ਨੂੰ ਕੁਛ ਹੋਵੇ, ਉਹਨਾਂ ਨੂੰ ਪਤਾ ਲੱਗੇ ਵੀ ਬਾਬੇ ਦਾ ਤਾਲਾ ਕਿੱਦਾਂ ਤੋੜੀਦਾ, ਸ਼ਕਤੀ ਦਿਖਾਵੇ ਬਾਬਾ ਆਪਣੀ।
ਪਰ ਦੇਖਿਆ ਜਾਵੇ ਤੇ ਬਾਬਾ ਜੀ ਦੇ ਘਰ ਜਿਹੜੀ ਹੈ ਚੋਰੀ ਹੁੰਦੀ ਹੈ, ਠੀਕ ਹੈ, ਕੋਈ CCTV footage ਜਾਂ ਕੈਮਰਾ ਵਗੈਰਾ ਲੱਗੇ ਨੇ ਇੱਥੇ?
ਹਾਂਜੀ ਹਾਂਜੀ, ਲੱਗੇ ਸੀਗੇ, ਉਹ ਮਤਲਬ ਚੱਲਦੇ ਨਹੀਂ ਗਏ।
ਤੇ ਚੱਲਦੇ ਨਹੀਂ ਗੇ।
ਹਾਂਜੀ
ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ ਕਿ ਕੋਈ ਕੰਪਲੇਂਟ ਦਿੱਤੀ ਹੈ?
ਹਾਂਜੀ, ਦਿੱਤੀ ਆ ਜੀ। ਅਸੀਂ 23 ਤਰੀਕ ਵੀ ਦੇ ਕੇ ਆਏ ਪਹਿਲਾਂ, ਜਦੋਂ ਇਹਨਾਂ ਨੇ ਸ਼ਰੇਆਮ ਤਾਲਾ ਤੋੜਿਆ ਦੂਜੀ ਪਾਰਟੀ ਨੇ। ਅਸੀਂ ਕਿਹਾ ਵੀ ਉੱਥੇ ਜਾ ਕੇ ਭਾਈ ਜਾਓ, ਸਾਨੂੰ ਇੱਥੇ ਵੜਨ ਨਹੀਂ ਦੇ ਰਹੇ। ਉਦੋਂ ਗੁੰਡੇ ਆਏ ਹੋਏ ਸੀਗੇ, ਉਹਨਾਂ ਨੇ 50 60 150 ਮੁੰਡਾ ਬੁਲਾਇਆ ਸੀਗਾ।
ਸ਼ਰੇਆਮ ਗੁੰਡਾਗਰਦੀ, ਉਹ ਵੀ ਇੱਥੇ ਸਰਕਾਰ ਦਰਬਾਰ ਦੇ ਵਿੱਚ।
ਹਾਂਜੀ, ਸ਼ਰੇਆਮ। ਹਾਂਜੀ ਹਾਂਜੀ, ਇਹ ਇੱਦਾਂ ਹੀ ਜਿੱਦਾਂ ਹੁਣ ਤਾਲਾ ਟੁੱਟਿਆ ਹੋਇਆ, ਇੱਦਾਂ ਹੀ ਤੋੜ ਕੇ ਉਹਨਾਂ ਨੇ ਆਪਣਾ ਤਾਲਾ ਲਾ ਤਾ ਸੀ।
ਨਹੀਂ, ਕਿਸ ਤਰ੍ਹਾਂ ਦੀ ਗੁੰਡਾਗਰਦੀ ਕਰ ਰਹੇ ਹੈ?
ਉਹ ਸਰ ਕਿਰਪਾਨਾਂ ਲੈ ਕੇ, ਹਥਿਆਰ ਲੈ ਕੇ ਵੀ ਇੱਥੇ ਵੜਨ ਨਾ। ਉਹ
ਕੀ ਨਹੀਂ ਕਾਰਨ ਕੀ, ਕਿੰਨਾ ਕਿਉਂ ਨਾ ਵੜਨ? ਨਹੀਂ, ਇੱਥੇ ਦਾ ਮੱਥਾ ਟੇਕਣ ਆਉਂਦੇ ਬੰਦੇ, ਇੱਥੇ ਆਪਣੀ ਸਾਰੀਆਂ ਪਰੇਸ਼ਾਨੀਆਂ ਸੁਣਾਉਣ ਆਉਂਦੇ ਲੋਕੀ, ਪਰ ਫਿਰ ਵੀ ਇੱਥੇ ਗੁੰਡਾਗਰਦੀ ਕਿਸ ਚੀਜ਼ ਦੀ ਗੁੰਡਾਗਰਦੀ ਹੈ?
ਕਾਰਨ ਇਹੀ ਹੈ ਜੀ। ਹਾਂਜੀ, ਇਹ ਹਾਂਜੀ ਸਰ, ਜਿਹੜੇ ਇੱਥੇ ਰਹਿੰਦੇ ਆ ਬੰਦੇ, ਉਹ ਕਹਿੰਦੇ ਜੀ ਅਸੀਂ 20 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਅਸੀਂ 50 ਸਾਲ ਹੋ ਗਏ।
ਨਹੀਂ, ਸੇਵਾ ਤਾਂ ਚੰਗੀ ਗੱਲ ਹੈ ਕਰਨੀ, ਪਰ ਇਹ ਗੁੰਡਾਗਰਦੀ ਦਾ ਕੀ ਮਤਲਬ ਬਣਦਾ?
ਪਰ ਉਹ ਟਰਸਟ ਜਿਹੜਾ ਸਾਡਾ ਬਣਿਆ ਜੀ, ਉਹ ਕਹਿੰਦੇ ਅਸੀਂ ਨਹੀਂ ਤੁਹਾਨੂੰ ਮੰਨਦੇ ਟਰਸਟ ਨੂੰ, ਸਾਡੀ ਜੀ ਅਸੀਂ ਸੇਵਾ ਕਰਦੇ। ਮੈਂ ਕਿਹਾ ਕਰਦੇ ਤੁਸੀਂ ਸੇਵਾ ਠੀਕ ਆ, ਅਤੇ ਤੁਸੀਂ ਪੈਸੇ ਨਾ ਨਾ ਲਵੋ ਗੱਲੇ 'ਚ।
ਹਾਂਜੀ, ਅੱਛਾ,
ਜਦੋਂ ਅਸੀਂ ਗੱਲਾ ਖੋਲ੍ਹਿਆ, ਮੈਂ ਆਪਣੇ ਹੱਥੀਂ। ਪਹਿਲਾਂ 10 ਸਾਲ ਸਾਜਨ ਪ੍ਰਧਾਨ ਰਿਹਾ ਜੀ। ਸਾਜਨ ਪ੍ਰਧਾਨ ਤੋਂ ਬਾਅਦ ਮੈਨੂੰ ਬਣਾਤਾ ਉਹਨਾਂ ਨੇ, ਅਸੀਂ ਰਜਿਸਟਰ ਕਰਾ ਲਿਆ ਸਭਾ।
ਹਾਂਜੀ ਹਾਂਜੀ ਹਾਂਜੀ।
ਅਤੇ ਇਹ ਕਹਿੰਦੇ ਜੀ ਅਸੀਂ ਤੁਹਾਨੂੰ ਮੰਨਦੇ ਨਹੀਂ ਗੇ। ਅਤੇ ਮੁੜ ਕੇ ਇਹਨਾਂ ਨੇ ਜੀ ਆਪਣਾ ਇੱਥੇ ਦਿਨ ਨੂੰ ਹੀ, ਦੁਪਹਿਰ ਨੂੰ 2-2:30 ਵਜੇ ਦਾ ਟਾਈਮ ਹੋਊਗਾ, 3 ਵਜੇ ਦਾ, ਇਹਨਾਂ ਨੇ ਮਿਸਤਰੀ ਬੁਲਾ ਕੇ ਆਪਣਾ ਤਾਲਾ ਲਾਤਾ। ਇਹ ਵੱਢ ਕੇ ਸਾਡੇ ਕੋਲ ਜਿਹੜੀਆਂ ਚਾਬੀਆਂ ਉਹ ਸਾਡੇ ਕੋਲ ਹੀ ਆ। ਜੇ ਅਸੀਂ ਇੱਥੇ ਆਉਣਾ ਚਾਹੁੰਦੇ ਤਾਂ ਇੱਥੇ ਮੁੰਡੇ ਬੁਲਾ ਕੇ ਬਾਹਰਲੇ, ਇੱਥੇ ਦੇ ਵੀ ਨਹੀਂ ਗਏ, ਕੋਈ ਮੁਹੱਲੇ ਦਾ ਵੀ ਨਹੀਂ ਗਾ, ਕੋਈ ਵਾਕਫ ਨਹੀਂ, ਉਹ ਆਣ ਕੇ ਇੱਥੇ ਗੁੰਡਾਗਰਦੀ ਦਿਖਾ ਰਹੇ ਆ। ਇਹ ਗੱਲ ਅਸੀਂ
ਪਰ ਮੈਨੂੰ ਇੱਕ ਗੱਲ ਸਮਝ ਨਹੀਂ, ਮਿਸਤਰੀਆਂ ਕੋ ਤਾਲਾ ਤੜਵਾ ਕੇ ਇਹ ਕਿਹੜਾ ਮਤਲਬ ਹੋਇਆ, ਕਿੱਦਾਂ ਦਾ ਹੋਇਆ?
ਉਹਦੀ ਫੋਟੋ ਇਹਨਾਂ ਦੇ ਮੋਬਾਈਲ ਤੇ ਹੈਗੀ ਹੈ।
ਸਾਡੇ ਕੋਲ ਮੋਬਾਈਲ 'ਚ ਫੋਟੋਆਂ ਜੀ ਜਦੋਂ ਤਾਲਾ ਤੋੜਦੇ ਉਹ।
ਅੱਛਾ ਜੀ। ਨਹੀਂ, ਇਹ ਕਦੋਂ ਦਾ ਵਾਕਿਆ ਹੈ?
ਇਹ ਜੀ ਅਸੀਂ 23 ਤਰੀਕ ਐਪਲੀਕੇਸ਼ਨ ਦਿੱਤੀ, ਇਹ ਨਹੀਂ 22 ਤੋਂ ਬਾਅਦ 23 ਨੂੰ ਐਪਲੀਕੇਸ਼ਨ ਦਿੱਤੀ ਅਸੀਂ, 23 ਤੋਂ ਬਾਅਦ ਦੋ ਦਿਨਾਂ ਬਾਅਦ ਇਹ ਵਾਕਿਆ ਹੋ ਗਿਆ।
22 ਦਾ ਹੋਣਾ, 21 22 ਦਾ।
ਇਹਨਾਂ ਨੇ
ਅੱਛਾ, ਤੇ ਜਿਹੜੀ ਚੋਰੀ ਹੋਈ ਹੈ, ਇਹ ਚੋਰੀ ਕਦੋਂ ਹੋਈ ਹੈ?
ਇਹ ਚੋਰੀ ਅੱਜ ਰਾਤ ਨੂੰ ਹੋ ਗਈ, ਸ਼ੁੱਕਰਵਾਰ ਰਾਤ ਨੂੰ।
ਅੱਜ ਰਾਤ, ਸ਼ੁੱਕਰਵਾਰ ਰਾਤ ਨੂੰ। ਇਹ ਕਿੰਨੇ ਵਜੇ ਦੀ, ਕਿੰਨੇ ਵਜੇ ਹੋਈ ਹੈ, ਕੋਈ ਪਤਾ ਟਾਈਮ ਕੁਛ?
ਇਹ ਇੰਨਾ ਨਹੀਂ ਪਤਾ ਜੀ, ਬਾਕੀ ਮੇਰੇ ਹਿਸਾਬ ਨਾਲ ਹਾਂ ਇਹ ਹੋਈ ਹੋਊਗੀ 1 ਦੇ ਟਾਈਮ ਜਾਂ 2 ਦੇ।
ਫਿਰ ਵੀ ਕੋਈ ਪਤਾ ਹੋਣਾ ਟਾਈਮ। ਕਿਹਨਾਂ ਦੇ ਸ਼ੱਕ ਲੱਗਦਾ ਤੁਹਾਨੂੰ, ਕੌਣ ਚੋਰੀ ਕਰ ਸਕਦੇ ਨੇ?
ਸਾਨੂੰ ਇੱਥੇ ਜਿਹੜੇ ਸੇਵਾਦਾਰ ਕਹਿੰਦੇ ਅਸੀਂ, ਜਿਨ੍ਹਾਂ ਕੋਲ ਚਾਬੀਆਂ, ਉਹਨਾਂ 'ਤੇ ਸ਼ੱਕ ਆ ਪੂਰਾ ਵੀ ਉਹਨਾਂ ਨੇ ਜਿਹਦਾ ਸ਼ਰੇਆਮ ਤਾਲਾ ਤੋੜਿਆ ਸੀ, ਹੁਣ ਵੀ ਉਹਨਾਂ ਦੇ ਨਾਲ ਰਲ ਕੇ ਜਿੱਦਾਂ ਬਾਹਰਲੇ ਤਾਲੇ ਲੱਗੇ ਹੋਏ ਆ ਜੀ ਦੋਨਾਂ ਗੇਟਾਂ ਨੂੰ, ਤਾਂ ਅੰਦਰਲਾ ਤਾਲਾ ਕਿੱਦਾਂ ਟੁੱਟ ਗਿਆ ਗੱਲੇ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਤੁਸੀਂ?
ਹਾਂਜੀ, ਅਸੀਂ ਹੁਣ ਟੈਲੀਫੋਨ ਅੱਜ ਕੀਤੀ ਆ ਜੀ
ਅੱਜ ਦਿੱਤੀ? ਕਿਹੜੇ ਕਿਹੜੇ ਥਾਣੇ ਦਿੱਤੀ?
ਮੌਕਾ ਵੀ ਦੇ ਸੁੰਦਰ ਨਗਰ।
ਸੁੰਦਰ ਨਗਰ ਜੀ, ਦਰੇਸੀ ਥਾਣਾ।
ਕੀ ਕਹਿੰਦੇ ਦਰੇਸੀ ਥਾਣੇ ਵਾਲੇ ਐਸਐਚਓ ਕੀ ਕਹਿੰਦੇ?
ਉਹ ਆਣ ਕੇ ਮੌਕਾ ਦੇਖ ਗਏ, ਉਹ ਕਹਿੰਦੇ ਫੋਨ ਨੰਬਰ ਲਿਖ ਕੇ ਲੈ ਗਏ, ਕਹਿੰਦੇ ਅਸੀਂ ਬੰਦੇ ਬੁਲਾਵਾਂਗੇ, ਅਸੀਂ ਪੁੱਛ ਗਿੱਛ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਅਤੇ ਉਹ ਮੌਕਾ ਦੇਖ ਕੇ ਚਲੇ ਗਏ।
ਕੀ ਕਾਰਵਾਈ ਕੀਤੀ ਜਾਏਗੀ ਪੁਲਿਸ ਵੱਲੋਂ?
ਹਜੇ ਕੋਈ ਕਾਰਵਾਈ ਨਹੀਂ ਕੀਤੀ, ਕਹਿੰਦੇ ਉਹਨਾਂ ਨੂੰ ਵੀ ਬੁਲਾਵਾਂਗੇ ਜੀ।
ਦੇਖ ਸਕਦੇ ਹੋ DVD ਜਿਹੜੀ ਹੈ, ਇੱਥੇ ਕੈਮਰੇ ਲੱਗੇ ਹੋਏ ਨੇ, ਪਰ DVD ਜਿਹੜੀ ਹੈ ਖੰਗਾਲੀ ਜਾਏਗੀ, ਇੱਥੇ ਚੈਕਿੰਗ ਹੋਏਗੀ DVD ਦੀ ਕਿ ਕਿਸ ਤਰ੍ਹਾਂ ਜਿਹੜੀ ਹੈ ਚੋਰੀ ਹੋਈ ਹੈ, ਕਿਸ ਤਰ੍ਹਾਂ ਤਾਲਾ ਜਿਹੜਾ ਹੈ ਤੋੜਿਆ ਗਿਆ ਵਾ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਦਰਬਾਰ ਹੈ, ਜੈ ਲਿਖਿਆ ਹੋਇਆ ਅਘੋਰੀ ਸਰਕਾਰ ਜੀ। ਦਾਨ ਪਾਤਰ ਦੇ ਵਿੱਚੋਂ ਜਿਹੜਾ ਹੈ ਪੈਸਾ ਕੱਢਿਆ ਗਿਆ ਵਾ। ਤਸਵੀਰਾਂ ਦੇਖ ਸਕਦੇ ਹੋ, ਤਾਲਾ ਕਿਸ ਤਰ੍ਹਾਂ ਤੋੜਿਆ ਗਿਆ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਫਿਰ ਤੋਂ ਦਿਖਾਵਾਂਗਾ, ਇੱਕ ਵਾਰੀ ਤਸਵੀਰ ਤੁਹਾਨੂੰ ਫਿਰ ਤੋਂ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜਾ ਦਾਨ ਪਾਤਰ ਜੋ ਪੈਸੇ ਕੱਢੇ, ਪਹਿਲੇ ਤਾਲਾ ਤੋੜਿਆ ਗਿਆ, ਫਿਰ ਉਸ ਤੋਂ ਬਾਅਦ ਪੈਸੇ ਜਿਹੜੇ ਕੱਢੇ ਗਏ। ਪਾਰਟੀ ਨਾਲ ਗੱਲਬਾਤ ਕਰਦੇ ਹਾਂ ਕਿ ਚੋਰੀ ਕਿੱਦਾਂ ਹੋਈ ਹੈ।
ਚਾਬੀਆਂ ਧੱਕੇ ਨਾਲ ਫੜੀਆਂ ਜੀ ਇਹਨਾਂ ਨੇ।
ਸੇਵਾਦਾਰ ਇੱਥੇ ਮੌਜੂਦ ਨੇ। ਸਰ, ਲੱਖ ਤੋਂ 1.5 ਲੱਖ ਦੀ ਚੋਰੀ ਦਾ ਇਲਜ਼ਾਮ ਲਾਇਆ ਗਿਆ ਵਾ,
ਇਹ ਜਿਨ੍ਹਾਂ ਨੇ ਜਿਹੜੇ ਟਰਸਟ
ਇਹ 2 ਮਹੀਨੇ ਇਹਦੇ 50-60 ਹਜ਼ਾਰ ਰੁਪਇਆ ਹਰ ਮਹੀਨੇ ਨਿਕਲਦਾ ਇਹ।
ਕਿਸ ਤਰ੍ਹਾਂ, ਕਿੱਦਾਂ ਨਿਕਲਦਾ?
ਇਹਨਾਂ ਨੂੰ ਪੁੱਛਿਆ ਟਰਸਟ 'ਚ ਹੈਗੇ?
ਅਸੀਂ ਮੁੰਡੇ ਨੂੰ ਪਾਇਆ, ਮਹੀਨੇ ਬਾਅਦ ਨਿਕਲਦਾ, ਸੰਗਤ ਪਾਉਂਦੀ ਹੈ।
ਹਾਂਜੀ, ਟਰਸਟ 'ਚ ਹੈਗੇ ਤੁਸੀਂ?
ਇਹਨਾਂ ਨੂੰ ਪੁੱਛਿਆ ਟਰਸਟ 'ਚ ਹੈਗੇ ਤੁਸੀਂ?
ਟਰਸਟ 'ਚ ਹੈਗੇ ਤੁਸੀਂ?
ਉਹ ਇਹਨਾਂ ਨਵੀਂ ਟਰਸਟ ਬਣਾਈ, ਟਰਸਟ ਸਾਨੂੰ ਨਾ ਹੀ ਨਹੀਂ ਪਤਾ, ਦੱਸਿਆ ਹੀ ਨਹੀਂ ਉਹਨਾਂ ਨੇ।
ਕਿਉਂ ਨਹੀਂ ਆ ਬੋਰਡ ਲੱਗਿਆ
ਨਹੀਂ, ਤੁਸੀਂ ਕਹਿ ਰਹੇ ਨਾ ਸੇਵਾਦਾਰ ਹੈਗੇ ਆ, ਤੇ ਫਿਰ ਟਰਸਟ ਦਾ ਨਾਮ ਕਿਉਂ ਨਹੀਂ ਦੱਸਿਆ ਤੁਸੀਂ?
ਆਹੋ,
ਪੁੱਛਣ ਵਾਲੇ ਹੱਕਦਾਰ ਨਹੀਂ ਹੈਗੇ?
ਇਹਨਾਂ ਨੇ ਦੱਸਿਆ ਹੀ ਨਹੀਂ। ਉਹ ਇਹਨਾਂ ਨੇ ਪੁੱਛਿਆ ਹੀ ਨਹੀਂ ਸਾਨੂੰ, ਟਰਸਟ ਆਪ ਹੀ ਬਣਾ ਲਈ ਇਹਨਾਂ ਨੇ।
ਨਹੀਂ, ਇਹ ਇਲਜ਼ਾਮ ਲਾ ਰਹੇ ਆ ਪਰ ਇਹ ਲੱਖ ਰੁਪਏ ਦੇ ਪਰ ਚਾਬੀਆਂ ਤਾਂ ਤੁਹਾਡੇ ਕੋਲ ਹੁੰਦੀਆਂ ਨਾ, ਚਾਬੀਆਂ ਤੁਹਾਡੇ ਕੋਲ ਵੀ ਹੁੰਦੀਆਂ।
ਆਹੋ, ਇਹਨਾਂ ਨੇ ਆਪ ਹੀ ਬਣਾਈ ਟਰਸਟ ਕੋਈ ਸਾਨੂੰ। ਚਾਬੀਆਂ ਅਸੀਂ ਹੁਣ ਲਈਆਂ ਸੀ,
ਆ ਤਾਂ ਹੁਣੀ ਚੋਰੀ ਹੋਈ
ਅੱਛਾ ਜੀ, ਤੇ ਹੁਣੀ ਇਹ ਕਹਿੰਦੇ ਹੁਣੀ ਚੋਰੀ ਹੋਈ, ਰਾਤ ਨੂੰ ਚੋਰੀ ਹੋਈ ਕੱਲ।
ਆ ਹੁਣੇ ਲਈ। ਉਹ ਇਹ ਤਾਂ ਸਾਨੂੰ ਪਤਾ ਸੀ ਕੰਮ ਹੋ ਜਾਣਾ ਹੈਗਾ।
ਉਹ ਕਿੱਦਾਂ ਪਤਾ? ਉਹ ਕਿੱਦਾਂ, ਇੱਕ ਮਿੰਟ, ਕਿੱਦਾਂ ਪਤਾ?
ਉਹ ਮੁੰਡੇ ਨੂੰ ਮੈਂ ਕਿਹਾ ਸੀ ਇੱਥੇ ਪਈ ਰਾਤ ਨੂੰ, ਪਤਾ ਕਿ ਸ਼ਰਾਰਤਬਾਜ਼ੀ ਹੋਣੀ ਹੋਣੀ ਹੈ।
ਨਹੀਂ ਨਹੀਂ ਨਹੀਂ, ਤੁਹਾਨੂੰ ਕਿੱਦਾਂ ਪਤਾ?
ਇਹ ਚਾਬੀਆਂ ਅਸੀਂ ਆਪ ਲਈਆਂ ਜੀ ਹੁਣ, ਇਹ ਜਗ੍ਹਾ ਵਾਸਤੇ ਇਕੱਠੇ ਕਰਨ ਵਾਸਤੇ ਪੈਸੇ।
ਤਾਂ ਫੇਰ ਚੋਰੀ ਕਿੱਦਾਂ ਹੋ ਗਈ ਮਹਾਰਾਜ?
ਅੱਛਾ, ਤੇ ਚੋਰੀ ਕਿੱਦਾਂ ਹੋਈ ਸਰ?
ਚੋਰੀ ਹੁਣ ਇਹ ਮੁੰਡਿਆ ਆਊਗਾ, ਉਹਨੂੰ ਪਤਾ ਲੱਗੂਗਾ ਚੋਰੀ। ਹੁਣ ਮੈਂ ਕਿਹੜਾ ਪਤਾ ਮੁੰਡਾ ਇੱਥੇ ਲਾਂਗਰੀ ਸੀਗਾ, ਪੈਂਦਾ ਹੁੰਦਾ ਸੀ।
ਨਹੀਂ, ਉਹ ਮੁੰਡਾ ਕੌਣ ਹੈ ਜੀ? ਕੀ ਨਾਮ ਆ ਉਹਦਾ?
ਲੂਸ਼ੀ, ਲੂਸ਼ੀ ਨਾ।
ਕੀ ਨਾਮ ਹੈ?
ਲੂਸ਼ੀ।
ਕਿੱਥੇ ਦਾ ਰਹਿਣ ਵਾਲਾ?
ਆ ਹੈਬੋਵਾਲ ਦਾ ਰਹਿਣ ਵਾਲਾ।
ਨਹੀਂ, ਹੁਣ ਉਹ ਫਰਾਰ ਹੈ ਕਿੱਥੇ, ਕੀ ਹੈ?
ਉਹ ਰਾਤੀ ਉਹਨਾਂ ਨਾਲ ਲੜੇ ਲੁੜੇ ਨੱਠ ਕੇ ਚਲੇ ਗਿਆ। ਇਹ ਨਹੀਂ ਪਤਾ ਹੁਣ ਆਊਗਾ ਤਾਂ ਪਤਾ ਲੱਗੂ ਜਾਂ ਲੱਕੀ ਆਊਗਾ ਤਾਂ ਪਤਾ ਲੱਗੂ।
ਨਹੀਂ, ਹੁਣ ਪੁਲਿਸ ਕੀ ਕਾਰਵਾਈ ਕਰੇਗੀ? ਨਹੀਂ, ਚੋਰੀ ਕਿੱਦਾਂ ਹੋਈ ਹੈ ਤੁਹਾਨੂੰ ਇਹ ਤਾਂ ਤੁਹਾਨੂੰ ਹੀ ਪਤਾ, ਚਾਬੀਆਂ ਤੁਹਾਡੇ ਕੋਲ ਹੁੰਦੀਆਂ। ਤੁਸੀਂ ਕਹਿ ਰਹੇ ਹੋ ਕਿ ਮੁੰਡੇ ਨਾਲ ਹੀ ਹੁੰਦੇ ਨੇ, ਲੂਸੀ ਲੂਸੀ ਵੀ ਮੇਰਾ ਨਾਮ।
ਉਹ ਲੱਕੀ ਆਊਗਾ, ਲੱਕੀ ਆਊਗਾ ਤਾਂ ਪਤਾ ਲੱਗੂਗਾ।
ਹਾਂਜੀ,
ਅਸੀਂ ਇੱਥੇ ਹੈ ਨਹੀਂ ਸੀ, ਲੱਕੀ ਆਊਗਾ, ਲੂਸ਼ੀ ਆਊਗਾ, ਉਹਨਾਂ ਕੋਲ ਪਤਾ ਲੱਗੂਗਾ।
ਨਹੀਂ, ਪਰ ਤੁਸੀਂ ਕਹਿ ਰਹੇ ਹੋ ਨਾ ਕਿ ਇਹ ਭਾਣਾ ਵਰਤਣਾ ਹੀ ਸੀਗਾ, ਤੁਹਾਨੂੰ ਕਿੱਦਾਂ ਪਤਾ ਸੀਗਾ?
ਇਹ ਉਹ ਸ਼ਰਾਰਤ ਹੋ ਗਈ ਸੀ, ਸਾਨੂੰ ਪਤਾ ਸ਼ੁਰੂ ਤੋਂ ਹੁੰਦੀ ਆਈ, ਅੱਜ ਦੀ ਥੋੜੀ ਹੋਈ ਹੈ ਇਹ, ਇੱਕ ਵਾਰੀ ਥੋੜੀ ਹੋਈ ਹੈ।
ਕੀ ਕਹਿੰਦੀ ਹੈ?
ਇੱਥੇ ਕਿੰਨੀ ਵਾਰੀ ਗੱਲੇ ਟੁੱਟੇ ਮਹਾਰਾਜ।
ਪਰ ਕਹਿੰਦੇ ਤਿੰਨ ਵਾਰੀ ਗੱਲੇ ਟੁੱਟੇ ਆ ਸਾਡੇ, ਅੱਗੇ ਵੀ ਨੁਕਸਾਨ ਹੋਇਆ।
ਉਹ ਤਿੰਨ ਵਾਰੀ ਨਹੀਂ ਕਿਹਾ ਜਾਣਾ, ਪੁੱਛੋ ਆ, ਪੁੱਛਿਆ ਡੈਡੀ ਖਲੋਤਾ, ਪੁੱਛੋ ਕਿੰਨੀ ਵਾਰੀ।
ਮੈਂ ਇੱਧਰ ਕਰੋ ਭਾਜੀ, ਮੈਂ ਦੱਸਦਾ ਤੁਹਾਨੂੰ। 30 ਸਾਲ ਹੋ ਗਏ ਇਹ ਕਹਿੰਦੇ ਅਸੀਂ ਸਾਨੂੰ ਬੈਠਿਆਂ ਨੂੰ ਇੱਥੇ 10 ਵਾਰੀ ਇਹਨਾਂ ਨੇ ਗੱਲਾ ਤੜਵਾਤਾ ਰਲ ਕੇ, 10 ਵਾਰੀ ਰਲ ਕੇ ਇਹਨਾਂ ਨੇ ਗੱਲਾ ਤੜਵਾਤਾ।
ਹਾਂਜੀ ਹਾਂਜੀ
ਹੁਣ ਜੇ ਅਸੀਂ ਟਰਸਟ ਬਣਾ ਕੇ ਆਪਣਾ ਨਵਾਂ, ਉਹ ਦੇਖੋ ਸਾਡਾ ਕੈਮਰੇ ਵੀਡੀਓ ਮਾਰੋ ਉਧਰ ਕੈਮਰਾ ਸਾਡਾ ਟਰਸਟ ਦਾ ਉਹ ਲੱਗਿਆ ਹੋਇਆ, ਬੋਰਡ ਲੱਗਿਆ ਹੋਇਆ, ਉਹ ਸਾਡੇ ਮੈਂਬਰ ਆ।
ਹਾਂਜੀ।
ਇਹ ਜਿਹੜੇ ਬੈਠੇ ਇੱਥੇ ਧੱਕੇ ਨਾਲ ਨਜਾਇਜ਼ ਬੈਠੇ ਹੋਏ ਟਰਸਟ ਦੇ ਬਣੇ ਹੋਏ ਸੇਵਾਦਾਰ। ਉੱਦਾਂ ਕਹਿੰਦੇ 30 ਸਾਲ ਹੋ ਗਏ, 30 ਵਾਰੀ ਇਹਨਾਂ ਨੇ ਗੱਲਾ ਤੜਵਾਤਾ, ਕੋਈ ਹਿਸਾਬ ਹੀ ਨਹੀਂ ਪੈਸਿਆਂ ਦਾ।
ਪਰ ਇਹ ਕਹਿ ਰਹੇ ਕਿ ਨਵੀਂ ਟਰਸਟ ਬਣੀ, ਸਾਨੂੰ ਦੱਸਿਆ ਹੀ ਨਹੀਂ।
ਉਹ ਅਸੀਂ ਤਾਂ ਨਵੀਂ ਬਣਾਈ ਟਰਸਟ, ਜੇ ਇਹਨਾਂ ਚੋਰੀਆਂ ਕਰਦੇ ਸੀ ਤਾਂ ਹੁਣ ਸਾਨੂੰ ਇਹ ਮੰਨਦੇ ਨਹੀਂ।
10 ਸਾਲ ਹੋ ਗਏ, ਜਿਹੜਾ ਪ੍ਰਧਾਨ ਸੀਗਾ ਉਹਨੇ ਬਣਾਈ।
ਇਹ ਕਹਿੰਦੇ ਜੀ ਅਸੀਂ ਤਾਂ ਜੀ ਇੱਥੇ ਧੱਕੇ ਨਾਲ, ਅਸੀਂ ਤੁਸੀਂ ਧੱਕੇ ਨਾਲ ਬਣਾ ਗਏ।
ਨਹੀਂ, ਉਹ ਬੰਦਾ ਹੁਣ ਹੈਗਾ ਇੱਥੇ ਜਿਹਨੇ ਗੈਪ ਕੀਤੀ ਹੈ ਕੋਈ, ਜਿੱਤੇ ਵੀ ਆਰੋਪ ਲਾ ਰਹੇ ਹੋ?
ਇਹ ਇਹਨਾਂ ਕੋਲ ਚਾਬੀਆਂ, ਇਹਨਾਂ ਨੇ ਸਾਡੇ ਕੋਲ ਟਰਸਟ ਦੇ ਹੁੰਦੇ ਸੁੰਦੇ ਵੀ ਧੱਕੇ ਨਾਲ ਇਹਨਾਂ ਨੇ ਲਾਈਵ ਪਿਛਲੇ ਮਹੀਨੇ ਗੱਲਾ ਤੋੜ ਕੇ ਚਾਬੀਆਂ ਆਪਣੀਆਂ ਬਣਾਈਆਂ ਨਵੀਆਂ, ਤੇ ਉਹ ਫੇਰ ਦੁਬਾਰਾ ਹੁਣ ਗੱਲਾ ਇਹਨਾਂ ਨੇ ਤੋੜ ਲਿਆ, ਰਾਤੀ ਤੜਵਾ ਲਿਆ ਇਹਨਾਂ ਨੇ।
ਆ ਗਈ ਫੋਟੋ
ਇਹ ਰਲ ਕੇ ਤੜਵਾਉਂਦੇ ਸਾਰੇ ਜਿੰਨੇ ਜਣੇ। ਇਹ ਉਹ ਸੀਸੀਟੀਵੀ ਦਾ ਕੈਮਰਾ ਇਹਨਾਂ ਨੇ ਪਹਿਲਾਂ ਹੀ ਬੰਦ ਕਰਵਾਇਆ ਹੋਇਆ ਸੀ, ਮਹੀਨਾ ਪਹਿਲਾਂ ਹੋ ਗਿਆ ਬੰਦ ਹੋਏ ਨੂੰ।
ਸੀਸੀਟੀਵੀ ਪ੍ਰੋਵਾਈਡ ਕਰਾ ਸਕਦੇ ਤੁਸੀਂ?
ਅਸੀਂ ਵੀਡੀਓ ਕਢਵਾ ਕੇ ਆਏ, ਕੁਛ ਨਹੀਂ ਨਿਕਲਿਆ ਕੈਮਰਿਆਂ ਦੇ ਵਿੱਚ।
ਕੋਈ ਤੁਸੀਂ ਕਹਿ ਰਹੇ ਲਾਈਵ ਵੀਡੀਓ ਦੇ ਤਾਲੇ ਤੋੜੇ ਤੋੜੇ ਤੋੜੇ,
ਉਹ ਸਾਡੇ ਕੋਲ ਪਿਛਲੇ ਮਹੀਨੇ ਦੀ ਇਹਨਾਂ ਦੀ ਲਾਈਵ ਵੀਡੀਓ ਹੈਗੀ। ਇਹਨਾਂ ਨੇ ਰਲ ਕੇ 100 150 ਬੰਦਾ ਇਕੱਠਾ ਕਰਕੇ ਇਹਨਾਂ ਨੇ ਤਾਲਾ ਤੋੜਿਆ ਇੱਥੇ ਪਹਿਲਾਂ, ਫਿਰ ਚਾਬੀਆਂ ਨਵੀਆਂ ਬਣਵਾਈਆਂ ਇਹਨਾਂ ਨੇ।
ਜਿਹੜੀ ਮੈਂ ਇੰਟਰਵਿਊ ਦਿੱਤੀ ਵੀ ਇਹ ਇੱਥੇ ਦਾ ਬੰਦਾ ਕੋਈ ਨਹੀਂ ਸੀ ਮਹੱਲੇ ਦਾ,
ਸਾਡੇ ਕੋਲ ਪੁਰਾਣੀਆਂ ਚਾਬੀਆਂ ਪਈਆਂ ਪੁਰਾਣੇ ਗੱਲੇ ਦੀਆਂ। ਇੱਥੇ ਦਾ ਬੰਦਾ ਕੋਈ ਨਹੀਂ ਸੀਗਾ, ਮਹੱਲੇਦਾਰ ਬੰਦਾ ਕੋਈ ਨਹੀਂ। ਇਹਨਾਂ ਨੇ ਪੁਰਾਣੇ ਆਪਣੇ ਸਾਰੇ ਬਾਹਰਲੇ ਬੰਦੇ ਬੁਲਾ ਕੇ ਇੱਥੇ ਗੱਲੇ ਦਾ ਤਾਲਾ ਤੋੜਿਆ ਲਾਈਵ ਹੋ ਗਏ।
ਬਦਮਾਸ਼ ਬੁਲਾਇਆ ਹੋਇਆ ਸੀ ਸਾਰੇ,
ਪਰ ਦਰਬਾਰ ਦੇ ਕੌਣ ਚੋਰੀ ਕਰੇਗਾ?
ਇਹ ਹੁਣ ਇਹਨਾਂ ਨੂੰ ਪੁੱਛਣੇ ਚਾਹੀਦਾ ਜਿਹੜੇ ਚਾਬੀਆਂ ਲੈ ਕੇ ਬੈਠੇ। ਦੇਖੋ ਕੋਈ ਜਾਦੂ ਨਾਲ ਤਾਂ ਟੁੱਟ ਨਹੀਂ ਗਿਆ ਗੱਲ ਤਾਲਾ, ਬਾਹਰਲੇ ਤਾਲੇ ਸਹੀ ਆ, ਅੰਦਰਲਾ ਗੱਲੇ ਦਾ ਤਾਲਾ ਟੁੱਟਿਆ। ਦੇਖੋ ਹੁਣ ਅੰਦਰਲਾ ਤਾਲਾ ਸ਼ਕਤੀਆਂ ਨਾਲ ਤਾਂ ਟੁੱਟ ਨਹੀਂ ਗਿਆ, ਉਹ ਅੰਦਰੋਂ ਇਹਨਾਂ ਨੇ ਬੰਦਿਆਂ ਨੇ ਚਾਬੀ ਦਿੱਤੀ ਆ ਤਾਂ ਅੰਦਰਲਾ ਤਾਲਾ ਟੁੱਟਿਆ ਵਾ।
ਅੱਛਾ,
ਬਾਹਰਲੇ ਤਾਲੇ ਬਿਲਕੁਲ ਸਹੀ ਆ, ਅੰਦਰਲੇ ਤਾਲੇ ਟੁੱਟ ਗਏ।
ਤੁਸੀਂ ਟਰਸਟ ਦੇ ਨਾਲ ਜੁੜੇ ਹੋਏ ਹੋ?
ਅਸੀਂ ਟਰਸਟ ਦਾ ਮੈਂ ਮੈਂਬਰ ਆ ਜੀ, ਅਜੇ ਸੋਤਾ ਮੇਰਾ ਨਾਮ ਆ, ਉਹ ਸਾਡਾ ਬੋਰਡ ਲੱਗਿਆ ਹੋਇਆ, ਅਜੇ ਸੋਤਾ ਮੇਰਾ ਨਾਮ ਆ।
ਨਾਮ ਆ ਤੁਹਾਡਾ? ਅੱਛਾ, ਟਰਸਟ ਦੇ ਵਿੱਚ ਕੀ ਕਿਹਦੇ ਪੋਜੀਸ਼ਨ ਤੇ
ਅਸੀਂ ਮੈਂਬਰ ਆ ਟਰਸਟ ਦੇ। ਇਹ ਬੰਦੇ ਨਜਾਇਜ਼ ਆ, ਹੁਣ ਇਹਨਾਂ ਨੂੰ ਪੁੱਛਿਆ ਜਾਵੇ ਚਾਬੀਆਂ ਵੀ ਇਹਨਾਂ ਕੋਲ ਨਜਾਇਜ਼ ਸੀ ਤਾਂ ਕਿੱਥੇ ਆ ਹੁਣ ਚੱਲ ਚਾਬੀਆਂ ਤੇ ਕਿੱਥੇ ਗੱਲੇ ਦੇ ਪੈਸੇ ਕਿੱਥੇ, ਇਹਨਾਂ ਨੂੰ ਪੁੱਛਿਆ ਜਾਵੇ। 1.5 ਲੱਖ ਰੁਪਈਆ ਗੱਲੇ ਦਾ ਗੈਪ ਹੋ ਗਿਆ, ਇਹਨਾਂ ਨੂੰ ਪੁੱਛਿਆ ਜਾਵੇ। ਸਾਰੇ ਬਦਮਾਸ਼ ਬੰਦੇ ਆ, ਧੱਕੇ ਨਾਲ ਬਦਮਾਸ਼ੀ ਕਰਦੇ ਆ, ਸਾਨੂੰ ਭਜਾਉਂਦੇ ਫਿਰ ਇੱਥੋਂ ਦੀ।
ਨੂੰ ਦੇਖੋਗੇ?
150-200 ਬੰਦਾ ਲਿਆ ਕੇ ਤਾਲਾ ਤੋੜਦੇ, ਸ਼ਰੇਆਮ ਲਾਈਵ ਹੋ ਗਏ, ਫੇਸਬੁੱਕ ਤੇ ਵੀ ਵੀਡੀਓ ਪਾਉਂਦੇ ਆ।
ਕੋਈ ਮਹੱਲੇ ਦਾ ਬੰਦਾ ਨਹੀਂ ਨਾ ਇੱਧਰੋਂ ਬਾਹਰੋਂ, ਪਤਾ ਨਹੀਂ ਕਿੱਥੋਂ ਆਉਂਦੇ ਬੰਦੇ।
ਸਾਡੇ ਇੱਧਰੋਂ ਮਹੱਲੇ ਦਾ ਕੋਈ ਬੰਦਾ ਨਹੀਂ, ਇਹ ਬਾਹਰੋਂ ਆ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਤਾਂ ਧੱਕੇ ਨਾਲ ਸੇਵਾਦਾਰ ਬਣੇ ਫਿਰਦੇ ਆ।
ਸੋ ਬਦਮਾਸ਼ੀ
ਸਾਰਿਆਂ ਕੋਲ ਹਥਿਆਰ ਹੁੰਦੇ ਆ।
ਹਾਂਜੀ,
ਬਦਮਾਸ਼ੀ ਜਿਹੜੀ ਹੈ ਸ਼ਰੇਆਮ ਇੱਥੇ ਦਰਬਾਰ ਦੇ
ਸ਼ਰੇਆਮ। ਹਾਂਜੀ
ਸ਼ਰੇਆਮ ਹੋ ਰਹੀ ਹੈ। ਇਹ ਤਾਂ ਨਸ਼ੇ ਦਾ ਅੱਡਾ ਬਣਾਇਆ ਹੋਇਆ ਵਾ।
ਬਾਹਰ ਆ ਕੇ ਹੁੰਦੀ ਹੈ। ਨਸ਼ੇ ਦਾ ਅੱਡਾ ਵੀ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਨਸ਼ੇ ਦਾ ਅੱਡਾ ਬਣਾਇਆ ਗਿਆ ਵਾ।
ਹਾਂਜੀ,
ਠੀਕ ਹੈ, ਤਸਵੀਰਾਂ
ਇਹ ਵੀ ਦੱਸੋ ਨਾ, ਪੁਲਿਸ ਨੂੰ ਕੰਪਲੇਨ ਕਰਦੇ, ਕਾਰਵਾਈ।
ਹਾਂ।
ਪੁਲਿਸ ਨੂੰ ਅਸੀਂ ਕੰਪਲੇਂਟ ਦਿੱਤੀ, ਉਹ ਕੋਈ ਕਾਰਵਾਈ ਨਹੀਂ ਹੋਈ ਸਾਡੀ।
ਦੇਖ ਸਕਦੇ ਹੋ, ਸੇਵਾਦਾਰ ਵੀ ਮੌਜੂਦ ਨੇ ਇੱਥੇ, 20 ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦੇ ਹੋਏ। ਚੇਅਰਮੈਨ ਸਾਹਿਬ ਵੀ ਇੱਥੇ ਮੌਜੂਦ ਨੇ। ਟਰਸਟ ਜਿਹੜੀ ਨਵੀਂ ਬਣੀ ਹੈ, ਤਸਵੀਰਾਂ ਦੇਖ ਸਕਦੇ ਹੋ, ਉਹ ਵੀ ਸਾਰੇ ਇੱਥੇ ਮੌਜੂਦ ਨੇ।
ਅਸੀਂ।
Ludhiana Live ਤੋਂ ਬੋਲ ਰਿਹਾ ਸੀਗਾ ਯੂਐਮ ਬੇਰੀ।
ਹਾਂਜੀ ਬ੍ਰਦਰ।
ਹਾਂਜੀ ਸਰ, ਕੀ ਹਾਲ ਚਾਲ ਹੈ ਤੁਹਾਡਾ?
ਮੈਂ ਵਧੀਆ ਜੀ, ਵਧੀਆ ਬ੍ਰਦਰ।
ਸਰ, ਇੱਕ ਤੁਹਾਡਾ ਮਾਮਲਾ ਹੋਇਆ ਨਾ, ਤੁਹਾਡੇ ਨੌਲੇਜ ਆਇਆ ਹੋਣਾ ਮਾਮਲਾ ਕਿ ਇੱਥੇ ਦਰਬਾਰ ਦੇ ਵਿੱਚ ਜਿਹੜੀ ਹੈ 1 ਤੋਂ 1.5 ਲੱਖ ਰੁਪਏ ਚੋਰੀ ਹੋਈ ਹੋਣੀ ਹੈ।
ਕਿਹੜੀ ਜੀ?
ਦਰਬਾਰ ਦੇ ਵਿੱਚ ਜਿਹੜੀ ਗੁੱਲਕ ਤੋੜ ਕੇ ਚੋਰੀ ਹੋਈ ਹੈ 1.5 ਲੱਖ ਰੁਪਏ ਦੀ, 1 ਤੋਂ 1.5 ਲੱਖ ਰੁਪਏ ਦੀ ਚੋਰੀ ਹੋਈ ਹੋਣੀ ਹੈ।
ਮੈਂ ਇਹਨਾਂ ਦਾ ਨਾ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ।
ਅੱਛਾ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ।
ਕਿਉਂਕਿ ਬਾਹਰਲੇ ਇਹ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ।
ਹਾਂਜੀ ਹਾਂਜੀ।
ਉਸ ਚੀਜ਼ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਮੈਟਰ ਹੈਗਾ ਐਗਜ਼ੈਕਟਲੀ।
ਨਹੀਂ ਸਰ, ਕੀ ਕਾਰਵਾਈ ਕੀਤੀ ਜਾਏਗੀ ਜਿਹੜਾ ਵੀ ਕੋਈ ਗਲਤ ਹੋਏਗਾ?
ਆਹੀ ਤਾਂ ਇੱਕ ਵਾਰੀ ਬ੍ਰਦਰ ਵੈਰੀਫਾਈ ਕਰਦੇ ਪਏ ਹਾਂ ਕੀ ਮੈਟਰ ਹੈਗਾ।
ਹਾਂ ਹਾਂਜੀ ਹਾਂਜੀ।
ਫਿਰ ਰੈਸਟ ਅਸੀਂ ਜੋ ਬਣਦਾ ਹੈਗਾ ਦੇਖ ਲੈਂਦੇ ਹਾਂ ਅੱਗੇ ਉਹਦੇ ਵਿੱਚ।
ਨਹੀਂ, ਇਹ ਕਹਿ ਰਹੇ ਕਿ ਅਸੀਂ ਇੱਕ ਕੋਈ ਨਵੀਂ ਟਰਸਟ ਬਣਾਈ ਹੈ ਅਤੇ ਜਿਹੜੇ ਸੇਵਾਦਾਰ ਨੇ 20 ਸਾਲ ਤੋਂ ਪੁਰਾਣੇ ਨੇ, ਉਹਨਾਂ ਕੋਲ ਤਾਲੇ ਚਾਬੀਆਂ ਸੀਗੀਆਂ।
ਬ੍ਰਦਰ ਗੱਲ ਬ੍ਰਦਰ ਬ੍ਰਦਰ ਗੱਲ ਇਹ ਹੈ ਨਾ, ਦੇਖੋ ਨਾ ਪੁਲਿਸ ਕਿਸੇ ਤੋਂ ਤਾਲੇ ਦੀ ਚਾਬੀ ਦਵਾ ਸਕਦੀ ਨਾ ਲੈ ਸਕਦੀ ਹੈ।
ਹਾਂਜੀ ਹਾਂਜੀ
ਠੀਕ ਹੈ ਨਾ? That is the matter of civil administration first of all.
ਹਾਂਜੀ ਹਾਂਜੀ ਹਾਂਜੀ
ਠੀਕ ਹੈ ਨਾ? ਤੇ ਸੈਕੰਡ ਆਫ ਆਲ ਜਿਹੜੀ ਗੱਲ ਹੈਗੀ ਹੈ, whether the trust is registered or not, that has to be checked.
ਹਾਂਜੀ ਹਾਂਜੀ। Okay ਓਕੇ
ਠੀਕ ਹੈ ਜੀ, ਉਹ ਰਜਿਸਟਰਾਰ ਆਫਿਸ ਹੈਗਾ ਜੀ, ਉੱਥੇ ਜਾ ਕੇ ਅਗਰ ਰਜਿਸਟਰ ਹੋਈ ਹੋਈ ਹੈ then we'll see what is the matter. But as such ਜਿਹੜਾ ਹੈਗਾ, ਅਗਰ ਚੋਰੀ ਵਾਲਾ ਦੇਖੋ, ਉਹ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੇ ਨਾ।
okay. ਹਾਂਜੀ ਹਾਂਜੀ
Let us verify ਕਿ ਕੀ ਮੈਟਰ ਹੈਗਾ।
ਹਾਂਜੀ ਹਾਂਜੀ
ਜਿਹੜਾ ਮੇਨ ਇਹਨਾਂ ਦਾ ਮੈਟਰ ਹੈਗਾ ਪ੍ਰਧਾਨਗੀ ਨੂੰ ਲੈ ਕੇ ਚੱਲ ਰਿਹਾ ਹੈਗਾ।
ਹਾਂਜੀ ਹਾਂਜੀ
ਠੀਕ ਹੈ, ਜਦ ਤੱਕ ਉਹ ਇੱਕ ਰਜਿਸਟਰ ਟਰਸਟ ਨਹੀਂ ਬਣਦੀ, ਅਸੀਂ ਕਿਵੇਂ ਕਹਿ ਦੇਵਾਂਗੇ ਕੌਣ ਹੈ ਕੌਣ ਨਹੀਂ।
ਹਾਂਜੀ।
ਠੀਕ ਹੈ ਨਾ? ਇਹ ਗੱਲ ਹੈ।
ਠੀਕ ਹੈ, ਵੈਰੀਫਾਈ ਕੀਤਾ ਜਾਏਗਾ ਮਤਲਬ ਤੁਹਾਡੇ ਵੱਲੋਂ।
ਹਾਂਜੀ, ਵੈਰੀਫਾਈ ਕਰ ਰਹੇ ਹਾਂ।